ਠੀਕ ਲੱਗੇ ਤਾਂ ਸ਼ੇਅਰ ਕਰ ਦਿਓ। ਵੱਡਾ ਸਵਾਲ ਇਹ ਆ ਕਿ ਕੀ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਵੱਧ ਕੱਲੇ ਮਜ਼ਦੂਰਾਂ ਦਾ ਹੀ ਹੈ ਜਾਂ ਸਾਰਿਆਂ ਦਾ ਇੱਕੋ ਜਿੰਨਾ? ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਇਹ ਸਵਾਲ ਕਿਉਂ ਕਰ ਰਿਹਾ, ਇਹ ਸਵਾਲ ਦਾ ਮਤਲਬ ਕੀ ਹੈ? ਤਾਂ ਫਿਰ ਦਿਲ ਵੱਡਾ ਕਰਕੇ ਤੇ ਤਕੜਾ ਕਰਕੇ ਸੁਣਿਓ। ਕੁਝ ਸੱਚ ਹੁੰਦੇ ਨੇ ਪਰ ਕੌੜੇ ਹੁੰਦੇ ਨੇ। ਦੇਖੋ, ਜੋ ਸੱਚਾਈ ਨਜ਼ਰ ਆ ਰਹੀ ਹੈ ਉਹ ਮੈਂ ਇਹ ਦੇਖ ਰਿਹਾ। ਪਿਛਲੇ ਦਿਨੀ ਬਾਬਾ ਜੀਵਨ ਸਿੰਘ ਜੀ ਦਾ, ਭਾਈ ਜੈਤਾ ਜੀ ਦਾ ਦਿਹਾੜਾ ਸੀਗਾ ਪੰਜ ਤਰੀਕ ਨੂੰ, ਤੇ ਮੈਂ ਉਦੋਂ ਵੀ ਦੇਖਿਆ ਤੇ ਜਦੋਂ ਪਿੰਡਾਂ ਦੇ ਵਿੱਚ ਅਸੀਂ ਗੁਰੂ ਘਰ ਦੇਖਦੇ ਹਾਂ ਤਾਂ ਬਾਬਾ ਜੀਵਨ ਸਿੰਘ ਜੀ ਦੇ, ਭਾਈ ਜੈਤਾ ਜੀ ਦੇ ਜਿੰਨੇ ਗੁਰੂ ਘਰ ਨੇ, ਜਿੰਨੇ ਗੁਰਦੁਆਰਾ ਸਾਹਿਬ ਬਣਾਏ ਨੇ, ਉਹ ਜ਼ਿਆਦਾਤਰ ਗਰੀਬ ਮਜ਼ਦੂਰਾਂ ਦੇ ਵਿਹੜੇ 'ਚ ਹੁੰਦੇ ਨੇ। ਔਰ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਭਾਈ ਜੈਤਾ ਜੀ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਛਾਤੀ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਕਿਹਾ ਹੋਇਆ, ਔਰ ਸਾਡੇ ਦਿਮਾਗਾਂ 'ਚ ਅੱਜ ਵੀ ਜਾਤੀਵਾਦ, ਉਹ ਵਿਤਕਰਾ ਕਿਤੇ ਨਾ ਕਿਤੇ ਹੈਗਾ ਹੈ। ਇਸ ਕਰਕੇ ਇਹ ਇੱਕ ਭੈੜਾ ਤੇ ਕੌੜਾ ਸੱਚ ਨਜ਼ਰ ਆਉਂਦਾ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਕੀਮਤੀ ਵਿਚਾਰ ਲਿਖਿਓ, ਸੋਹਣੀ ਭਾਸ਼ਾ 'ਚ ਲਿਖਿਓ, ਜੇ ਗੱਲ ਠੀਕ ਲੱਗੇ ਤਾਂ ਸ਼ੇਅਰ ਕਰੀ ਜਾਇਓ। ਦੇਖੋ ਸੱਚ ਕੀ ਹੈ। ਪਹਿਲੀ ਤਾਂ ਗੱਲ ਭਾਈ ਜੀਵਨ ਸਿੰਘ ਜੀ ਬਾਰੇ, ਭਾਈ ਜੈਤਾ ਬਾਰੇ ਜਿਹੜਾ ਅਸਲੀ ਇਤਿਹਾਸ ਹੈ ਉਹ ਸਾਰੇ ਲੋਕਾਂ ਤੱਕ ਪਹੁੰਚਿਆ ਨਹੀਂ, ਤੇ ਜਿੰਨਾ ਪਹੁੰਚਣਾ ਚਾਹੀਦਾ ਹੈ ਉਹ ਨਹੀਂ ਪਹੁੰਚਿਆ। ਬਾਬਾ ਜੀਵਨ ਸਿੰਘ ਬਾਰੇ ਖੋਜ ਹੀ ਬਹੁਤ ਘੱਟ ਕੀਤੀ ਗਈ ਹੈ। ਦੇਖੋ, ਗੱਲ ਸਿੱਧੀ ਸਾਫ਼ ਹੈ, ਹਰ ਥਾਂ ਤੇ ਸਾਡੇ ਦਿਮਾਗਾਂ 'ਚ ਪਿਆ ਹੋਇਆ ਜਾਤੀਵਾਦ ਨਜ਼ਰ ਆਉਂਦਾ ਹੈ। ਕੀ ਇਸ ਸੱਚਾਈ ਤੋਂ ਮੁੱਕਰ ਸਕਦਾ ਕੋਈ? ਬਾਬਾ ਜੀਵਨ ਸਿੰਘ ਜੀ ਦਾ ਪਿਛਲੇ ਦਿਨੀ ਦਿਹਾੜਾ ਆਇਆ ਪੰਜ ਸਤੰਬਰ ਦਾ, ਔਰ ਜਿੰਨੇ ਪ੍ਰੋਗਰਾਮ ਹੋਏ ਜ਼ਿਆਦਾ ਥਾਵਾਂ ਤੇ ਪ੍ਰੋਗਰਾਮਾਂ 'ਚ ਗਰੀਬ ਮਜ਼ਦੂਰਾਂ ਨੇ ਸ਼ਮੂਲੀਅਤ ਕੀਤੀ ਜਾਂ ਰੰਗਰੇਟੇ ਸਿੰਘਾਂ ਨੇ ਸ਼ਮੂਲੀਅਤ ਕੀਤੀ। ਬਾਕੀਆਂ ਨੇ, ਚੰਗੇ ਲੋਕਾਂ ਨੇ ਕੀਤੀ, ਸੱਚੇ ਸਿੱਖਾਂ ਨੇ ਕੀਤੀ, ਪਰ ਬਹੁਤੇ ਜਿਹੜੇ ਨਾਵਾਂ ਦੇ ਨਾਲ ਆਪਣੀਆਂ ਜਾਤਾਂ ਤੇ ਗੋਤਾਂ ਦੀਆਂ ਪੂਛਾਂ ਸਜਾ ਸਜਾ ਲਾਉਂਦੇ ਨੇ, ਉਹਨਾਂ ਨੇ ਨਹੀਂ ਕੀਤੀ। ਦੇਖੋ, ਕਹਿੰਦੇ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ, ਤੇ ਜਿਹਦੀ ਕੋਈ ਜਾਤ ਹੁੰਦੀ ਉਹ ਸਿੱਖ ਨਹੀਂ ਹੁੰਦਾ, ਉਹ ਚਾਹੇ ਲੱਖ ਮੱਥੇ ਟੇਕਦਾ ਫਿਰੇ। ਸੋ ਆਪਾਂ ਇਹ ਕੌੜਾ ਸੱਚ ਦੇਖਿਆ, ਬੜੇ ਪਿੰਡਾਂ 'ਚ ਮੈਂ ਦੇਖਿਆ ਕਿ ਜਿਹੜੇ ਬਾਬਾ ਜੀਵਨ ਸਿੰਘ ਦੇ, ਭਾਈ ਜੈਤਾ ਜੀ ਦੇ ਗੁਰੂ ਘਰ ਗੁਰਦੁਆਰੇ ਨੇ, ਉਹ ਮਜ਼ਦੂਰਾਂ ਦੇ ਘਰਾਂ 'ਚ ਨੇ, ਔਰ ਉਹਨਾਂ ਦੀ ਹਾਲਤ ਕੀ ਹੈ। ਜਿਹੜਾ ਦੂਜਾ ਗੁਰੂ ਘਰ ਹੁੰਦਾ ਉਹ ਤਾਂ ਬਹੁਤ ਸਾਰੇ ਪਿੰਡਾਂ 'ਚ ਬਹੁਤ ਵੱਡਾ, ਤੇ ਸੰਗਮਰ ਲ- ਮਰਮ ਲੱਗੇ ਹੋਏ ਤੇ ਏਸੀ ਲੱਗੇ ਹੋਏ ਤੇ ਬਹੁਤ ਸਾਰਾ ਪ੍ਰਬੰਧ ਵੀ ਵਧੀਆ, ਚੰਗੀ ਗੱਲ ਹੈ। ਪਰ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜਿਹੜੇ ਪਿੰਡਾਂ 'ਚ ਹੁੰਦਾ, ਜ਼ਿਆਦਾਤਰ ਪਿੰਡਾਂ 'ਚ ਉਹਦੀ ਹਾਲਤ ਗਰੀਬਾਂ ਦੇ ਘਰਾਂ ਵਰਗੀ ਹੁੰਦੀ ਹੈ। ਇੱਕ ਜਾਂ ਦੋ ਛੋਟੇ-ਛੋਟੇ ਕਮਰੇ ਤੇ ਨਿਸ਼ਾਨ ਸਾਹਿਬ ਵੀ ਬਾਬਾ ਜੀਵਨ ਸਿੰਘ ਦੇ ਗੁਰਦੁਆਰਿਆਂ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਲੱਕੜ ਦੇ ਜਿਵੇਂ ਡੰਡੇ ਹੀ ਗੱਡੇ ਹੋਏ ਨੇ, ਕਿਉਂਕਿ ਉਹ ਬਣਾਏ ਹੀ ਗੁਰਦੁਆਰਾ ਸਾਹਿਬ ਗਰੀਬਾਂ ਨੇ ਹੋਏ ਨੇ, ਰੰਗਰੇਟੇ ਸਿੰਘਾਂ ਨੇ ਹੋਏ ਨੇ। ਹੁਣ ਦੇਖੋ, ਇਹ ਕੀ ਅਸੀਂ ਇਨਸਾਫ ਕਰ ਰਹੇ ਹਾਂ? ਕੀ ਇਹ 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 ਸੱਚ ਨਹੀਂਗਾ? ਫਿਰ ਅਸੀਂ ਕਹਿੰਦੇ ਆ ਵੀ ਈਸਾਈ ਇੱਥੇ ਕਿਉਂ ਵੱਧ ਰਹੇ ਨੇ, ਸਿੱਖ ਧਰਮ ਨੂੰ ਲੋਕ ਛੱਡ ਕੇ ਦੂਜੇ ਪਾਸੇ ਕਿਉਂ ਜਾ ਰਹੇ ਨੇ? ਜੇ ਅਸੀਂ ਕਾਰਨਾਂ ਦੀ ਜੜ ਫਰੋਲੀਏ ਤਾਂ ਉਹ ਇਹੋ ਜਿਹੇ ਕਾਰਨ ਪਏ ਨੇ ਜਿਨ੍ਹਾਂ ਵੱਲ ਅਸੀਂ ਧਿਆਨ ਨਹੀਂ ਦਿੰਦੇ। ਜਦੋਂ ਸਾਡੇ ਗੁਰੂ ਸਾਹਿਬਾਨਾਂ ਦੀ ਮਹਾਨ ਫਿਲਾਸਫੀ ਤੇ ਮਹਾਨ ਸੋਚ ਨੇ ਸਾਨੂੰ ਸਿਰਫ ਇਨਸਾਨ ਬਣਾਇਆ, ਉਹਨਾਂ ਨੇ ਸਿੱਖ ਬਣਾਇਆ, ਸਿੱਖਿਆਵਾਂ ਤੇ ਚੱਲਣ ਵਾਲਾ ਇੱਕ ਮਹਾਨ ਇਨਸਾਨ। ਉਹਨਾਂ ਨੇ ਸਾਨੂੰ ਜਾਤਾਂ, ਗੋਤਾਂ, ਉੱਚਾਂ, ਨੀਚਾਂ ਚੋਂ ਬਾਹੋਂ ਫੜ ਫੜ ਕੱਢਿਆ ਤੇ ਸਖਤ ਨਫ਼ਰਤ ਜਾਤਾਂ ਗੋਤਾਂ ਦੇ ਖਿਲਾਫ ਦਿਖਾਈ। ਪਰ ਸਾਡੇ ਦਿਮਾਗਾਂ 'ਚੋਂ ਅੱਜ ਵੀ ਹੈ। ਬਹੁਤ ਸਾਰੇ ਲੋਕਾਂ ਨੇ ਹੁਣ ਵੀਡੀਓ ਵੇਖਣੀ ਬੰਦ ਕਰ ਦੇਣੀ ਹੈ ਇੱਥੋਂ ਤੱਕ, ਕਿਉਂਕਿ ਜਦੋਂ ਸੱਟ ਵੱਜਦੀ ਹੈ ਨਾ, ਜਦੋਂ ਮੂੰਹ ਤੇ ਥੱਪੜ, ਗੁਰਬਾਣੀ ਵੀ ਬਹੁਤ ਸਾਰੇ ਲੋਕ ਉਹਦੇ ਅਰਥ ਸੁਣਨਾ ਨਹੀਂ ਚਾਹੁੰਦੇ ਹੁੰਦੇ, ਕਿਉਂਕਿ ਗੁਰਬਾਣੀ ਜਦੋਂ ਅਰਥਾਂ ਨਾਲ ਅਸੀਂ ਸੁਣਦੇ ਹਾਂ ਤਾਂ ਉਹ ਥਪੇੜੇ ਮਾਰਦੀ ਹੈ। ਹੁਣ ਗੁਰਬਾਣੀ ਤਾਂ ਕਹਿੰਦੀ।